ਛੱਪੜ ਪੱਟ ਹੋ ਰਿਹਾ, ਮਿੱਟੀ ਵੇਚ ਹੋ ਰਹੀ ਆ ਤੇ ਮੇਰੇ ਨੌਲੇਜ 'ਚ ਸਰਪੰਚ ਸਾਹਿਬ ਨੇ ਕੁਛ ਨਹੀਂ ਲਿਆਂਦਾ। ਮੈਨੂੰ ਬਾਹਰੋਂ ਪਤਾ ਲੱਗਾ ਵੀ ਆਂਗਣਵਾੜੀ ਟੀਚਰ ਨੇ 10-12 ਟਰਾਲੀਆਂ ਮਿੱਟੀ ਦੀਆਂ ਸਟਾਈਆਂ ਹੋਈਆਂ, ਇਸ ਟਾਈਮ ਉਹਨਾਂ ਦੇ ਹੈਗੀ ਆ।
ਮਨਜ਼ੂਰੀ ਤੋਂ ਬਿਨਾਂ ਇਹ ਕੰਮ ਹੋਇਆ ਆ ਔਰ ਇਸ ਦੀ ਮਿੱਟੀ ਜਿਹੜੀ ਆ ਪਿੰਡ ਦੇ ਹੀ ਅਲੱਗ-ਅਲੱਗ ਲੋਕਾਂ ਨੂੰ ਵੇਚੀ ਗਈ ਆ।
ਅਸੀਂ ਜੋ ਵੀ ਕੰਮ ਕੀਤਾ ਹੈ ਛੱਪੜ ਦਾ, ਉਹ ਕਾਨੂੰਨ ਦੇ ਦਾਇਰੇ ਵਿੱਚ ਹੋ ਕੇ ਕੀਤਾ ਹੈ, ਪੰਚਾਂ ਦੀ ਸਹਿਮਤੀ ਨਾਲ ਹੋਇਆ ਆ।
ਤੇ ਇਸ ਦੀ ਵੇਚਣ ਦੀ ਜਿਹੜੀ ਆ ਪ੍ਰਵਾਨਗੀ ਲੈਣੀ ਪੈਂਦੀ ਆ ਬਕਾਇਦਾ। ਅਗਰ ਤੁਸੀਂ ਕੋਈ ਪੰਚਾਇਤ ਦੀ ਮਿੱਟੀ, ਕੋਈ ਦਰਖਤ, ਕੋਈ ਜ਼ਮੀਨ ਵੇਚਣੀ ਆ ਤਾਂ ਉਹਦਾ ਮਤਾ ਪੈਂਦਾ ਆ, ਉਹਦਾ ਰੇਟ ਨਿਕਲਦਾ ਆ, ਉਹਦੇ ਪੈਸੇ ਪੰਚਾਇਤ ਨੂੰ ਜਮ੍ਹਾਂ ਹੁੰਦੇ ਆ। ਪੰਚਾਇਤ ਵੱਲੋਂ ਪਰਚੀ ਉਹਦੀ ਆਪਣੇ ਜਿਹੜਾ ਮਿੱਟੀ ਕੋਈ ਖਰੀਦਦਾ ਉਹਨੂੰ ਦਿੱਤੀ ਜਾਂਦੀ ਆ, ਉਹਦੇ ਪੈਸੇ ਜਿਹੜੇ ਆ ਪੰਚਾਇਤ ਦੇ ਫੰਡ ਦੇ ਵਿੱਚ ਜਮ੍ਹਾਂ ਹੁੰਦੇ ਆ ਬਕਾਇਦਾ। ਜਿਹੜਾ ਇਹਦਾ ਪ੍ਰੋਸੈਸ ਆ ਪੰਚਾਇਤ ਦੀ ਜ਼ਮੀਨ ਦਾ ਕੋਈ ਵੀ ਹਿੱਸਾ ਵੇਚਣਾ ਹੋਵੇ, ਉਹ ਨਹੀਂ ਫੋਲੋ ਕੀਤਾ ਗਿਆ। ਇਸ ਕਰਕੇ ਇਹ ਮਿੱਟੀ ਨਜਾਇਜ਼ ਵੇਚੀ ਗਈ ਹੈ। ਇਹਦੀ ਜਾਣਕਾਰੀ ਜਿਹੜੀ ਕਿਸੇ ਵੀ ਅਧਿਕਾਰੀ ਨੂੰ, ਪੰਚਾਇਤ ਮੈਂਬਰ ਸਾਹਿਬਾਨ ਨੂੰ, ਕਿਸੇ ਨੂੰ ਵੀ ਨਹੀਂ ਦਿੱਤੀ ਗਈ ਹੈ। ਇਸੇ
ਬਿਲਕੁਲ ਦਾਇਰੇ 'ਚ ਰਹਿ ਕੇ ਕੰਮ ਕੀਤਾ ਆ। 10 ਸਾਲ ਸਰਪੰਚ ਮੈਂ ਰਿਹਾ ਪਹਿਲਾਂ, 5 ਸਾਲ ਹੁਣ ਇਹ ਮੇਰੀ ਭਰਜਾਈ ਬਣੀ ਆ। ਅਸੀਂ ਪੁਰਾਣੇ ਬੰਦੇ ਆ, ਕੰਮ ਕੀਤੇ ਆ ਪਿੰਡ 'ਚ ਪਹਿਲਾਂ ਵੀ, ਕਦੀ ਕੋਈ ਗਲਤ ਕੰਮ ਨਹੀਂ ਕੀਤਾ ਅਜੇ ਤੱਕ। ਜਿਹੜੇ ਬੰਦੇ ਸਾਡੇ ਕੋਲੋਂ ਇਲੈਕਸ਼ਨ ਦੇ ਵਿੱਚ ਹਾਰੇ ਆ, ਉਹ ਆਪਣੀ ਬਖਲਾੜ 'ਚ ਆ ਕੇ ਹਾਰ ਦੀ ਉਹ ਝੂਠੀਆਂ ਤੋਹਮਤਾਂ ਲਾਉਣੀਆਂ, ਕੁਝ ਬੰਦੇ ਹੁੰਦੇ ਆ ਇਦਾਂ ਦੇ।
ਇਹਦੀ ਜਿਹੜੀ ਮਨਜ਼ੂਰੀ ਆ ਨਾ, ਜਿਹੜੇ ਅਸੀਂ ਕੰਪਲੇਂਟ ਦਿੱਤੀ ਸੀ ਆਦਮਪੁਰ BDO ਦਫ਼ਤਰ, ਉਹਨਾਂ ਵੱਲੋਂ ਜਾਂਚ ਕੀਤੀ ਗਈ ਸੀਗੀ। ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਲਿਖਿਆ ਆ ਵੀ ਇਹਦਾ ਕੋਈ ਮਤਾ ਨਹੀਂ ਪਾਸ ਹੋਇਆ, ਨਾ ਹੀ ਇਹਦੀ ਕੋਈ ਮਨਜ਼ੂਰੀ ਆ।
ਸਾਡੇ ਕੋਲ ਸਾਰੇ ਕਾਗਜ਼ ਪੱਤਰ ਪੂਰੇ ਆ ਜੀ, ਸਾਰੇ BDO ਸਾਹਿਬ ਦੇ ਸਹਿਮਤੀ ਦੇ ਨਾਲ ਕੰਮ ਹੋਇਆ, ਸੈਕਟਰੀ ਸਾਹਿਬ ਦੀ ਰਾਏ ਦੇ ਨਾਲ ਕੰਮ ਹੋਇਆ ਜੀ।
ਸਰਪੰਚ ਪੰਚ ਰੁਪਿੰਦਰ ਕੌਰ ਆ, ਇਹਨਾਂ ਨੇ ਵੀ ਮਿੱਟੀ ਖਰੀਦੀ ਆ, ਸਾਨੂੰ ਇਹਦੇ ਬਾਰੇ ਵੀ ਨਹੀਂ ਦੱਸਿਆ ਗਿਆ।
ਇਹ ਪੋਸੀਬਲ ਹੈਗਾ ਕਾਨੂੰਨ ਦੇ ਵਿੱਚ ਕਿ ਇਸ ਤਰ੍ਹਾਂ ਮਿੱਟੀ ਖਰੀਦੀ ਜਾ ਸਕਦੀ?
ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਇੱਕ ਪੰਚਾਇਤ ਦੀ ਕੋਈ ਵੀ ਚੀਜ਼ ਵੇਚਣ ਦਾ ਇੱਕ ਪ੍ਰੋਸੈਸ ਹੁੰਦਾ ਹੈ।
ਕੋਈ ਸਾਬਤ ਕਰ ਦੇਵੇ ਵੀ ਸਰਪੰਚ ਨੇ ਜਾਂ ਕਿਸੇ ਪੰਚ ਨੇ ਹੋਰ ਜਾਂ ਕਿਸੇ ਇਹਨਾਂ ਦੇ ਵਿੱਚੋਂ ਪਾਰਟੀ ਚੋਂ ਕਿਸੇ ਬੰਦੇ ਨੇ ਕੋਈ ਰੁਪਈਆ ਲਿਆ ਤੇ ਅਸੀਂ ਉਹਦੇ ਜੋ ਕਾਨੂੰਨੀ ਸਜ਼ਾ ਬਣੂਗੀ ਉਹਦੇ ਭੁਗਤਣ ਨੂੰ ਤਿਆਰ ਹੋਵਾਂਗੇ।
ਉਹਨੇ ਸਾਡੀ ਕੋਈ ਨਹੀਂ ਸੁਣੀ। ਉਹ ਕਹਿੰਦਾ ਮੈਂ ਨਿਸ਼ਾਨਦੇਹੀ ਕਰਾਈ ਆ, ਇੱਦਾਂ ਇੱਦਾਂ ਕਰਕੇ ਜੀ ਸਾਨੂੰ ਘਪਲੇ ਵਿੱਚ ਰੱਖਿਆ। ਮੁੜ ਕੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ, ਆਪਣੀ ਮਰਜ਼ੀ ਨਾਲ ਕੰਮ ਕੀਤਾ, ਆਪਣੀ ਮਰਜ਼ੀ ਨਾਲ ਮਿੱਟੀ ਇੱਧਰ ਉੱਧਰ ਸਿੱਟੀ ਆ। ਇਸ ਕਰਕੇ ਅਸੀਂ ਇਹ ਤੋਂ ਪਿੱਛੇ ਹੋ ਗਏ ਸੀਗੇ ਜੀ।
ਜਿਵੇਂ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹਰ ਇੱਕ ਪਿੰਡ ਦੇ ਵਿੱਚ ਟੋਭੇ ਦੀ ਸਫਾਈ ਹੋ ਰਹੀ ਹੈ, ਛੱਪੜ ਵੀ ਪੱਕੇ ਹੋ ਰਹੇ, ਗ੍ਰਾਂਟਾਂ ਦੇ ਅਨੁਸਾਰ ਛੱਪੜ ਵੀ ਪੱਕੇ ਹੋ ਰਹੇ ਆ ਔਰ ਛੱਪੜਾਂ ਦੀ ਸਫਾਈ ਵੀ ਹੋ ਰਹੀ ਹੈ, ਪਾਰਕ ਵੀ ਬਣ ਰਹੇ ਪਿੰਡਾਂ ਦੇ ਵਿੱਚ, ਗਰਾਊਂਡਾਂ ਵੀ ਬਣ ਰਹੀਆਂ।
ਜੀ। ਜੀ।
ਹੁਣ ਸਾਡੇ ਪਿੰਡ ਦੇ ਵਿੱਚ ਵੀ ਛੱਪੜ ਦਾ ਕੰਮ ਸ਼ੁਰੂ ਹੋਇਆ, ਲੇਕਿਨ ਬਿਨਾਂ ਪ੍ਰੋਸੈਸ ਤੋਂ ਸ਼ੁਰੂ ਹੋਇਆ।
ਜੀ।
ਇਸ ਦੀ ਨਾ ਹੀ ਕਿਸੇ ਵਿਭਾਗ ਦੇ ਕੋਲੋਂ ਮਨਜ਼ੂਰੀ ਲਈ ਗਈ ਹੈ, ਨਾ ਹੀ ਕਿਸੇ ਦੇ ਕੋਲ ਮਾਈਨਿੰਗ ਵਿਭਾਗ ਤੋਂ ਮਨਜ਼ੂਰੀ ਲਈ ਗਈ ਹੈ, ਨਾ ਹੀ ਕੋਈ PWD ਵਿਭਾਗ ਤੋਂ ਮਨਜ਼ੂਰੀ ਲਈ ਗਈ, ਨਾ ਹੀ ਪੰਚਾਇਤ ਵਿਭਾਗ ਤੋਂ ਮਨਜ਼ੂਰੀ ਲਈ ਗਈ।
ਠੀਕ ਹੈ।
ਮਨਜ਼ੂਰੀ ਤੋਂ ਬਿਨਾਂ ਇਹ ਕੰਮ ਹੋਇਆ ਆ ਔਰ ਇਸ ਦੀ ਮਿੱਟੀ ਜਿਹੜੀ ਆ ਪਿੰਡ ਦੇ ਹੀ ਅਲੱਗ-ਅਲੱਗ ਲੋਕਾਂ ਨੂੰ ਵੇਚੀ ਗਈ ਆ। ਅਸੀਂ ਪੰਚਾਇਤ ਵਿਭਾਗ ਕੋਲੋਂ ਮੰਗ ਕਰਦੇ ਹਾਂ ਵੀ ਇਹਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜਿਹੜਾ ਪਿੰਡ ਦੇ ਵਾਲਿਆਂ ਨੂੰ ਇਨਸਾਫ ਮਿਲੇ। ਬਾਕੀ ਤੁਸੀਂ ਦੇਖ ਸਕਦੇ ਆ ਛੱਪੜ ਦਾ ਜਿਹੜਾ ਪੱਟਿਆ ਪੱਟਿਆ ਆ, ਛੱਪੜ ਦੇ ਨਾਲ ਕੋਈ ਲਗਭਗ 10 ਮਰਲੇ ਜਗ੍ਹਾ ਹੈ ਜਿਹੜੀ ਨਜਾਇਜ਼ ਕਬਜ਼ੇ ਦੇ ਅੰਦਰ ਹੈਗੀ ਆ। ਔਰ ਸਾਡੀ ਬੇਨਤੀ ਆ ਵੀ ਇਹ ਕਬਜ਼ਾ ਛੁਡਾ ਕੇ ਪੰਚਾਇਤ ਨੂੰ ਦਿੱਤਾ ਜਾਵੇ ਤਾਂ ਕਿ ਜਦੋਂ ਸਾਡੇ ਪਿੰਡ ਦੇ ਵਿੱਚ ਕੋਈ ਵੀ ਸਰਕਾਰੀ ਅਧਿਕਾਰੀ ਆਉਂਦਾ, ਕਦੀ ਗਲੀਆਂ 'ਚ ਬੈਠਦਾ, ਕਦੇ ਪਰਚੀਆਂ ਕੱਟਣ ਆਉਂਦਾ, ਕੋਈ ਕਿਤੇ ਬੈਠਦਾ, ਕੋਈ ਕਿਤੇ ਬੈਠਦਾ, ਇੱਥੇ ਪੰਚਾਇਤ ਘਰ ਬਣਾਇਆ ਜਾਵੇ ਤਾਂ ਕਿ ਇੱਥੇ ਪੰਚਾਇਤ ਘਰ ਦਾ ਸਾਰੇ ਹੀ ਪਿੰਡ ਨੂੰ ਲਾਭ ਮਿਲ ਸਕੇ।
ਠੀਕ ਹੈ ਜੀ, ਇਹ ਸ਼ਿਕਾਇਤ ਕਿਹਨਾਂ ਵੱਲੋਂ ਦਿੱਤੀ ਗਈ ਸੀ?
ਇਹ ਸਰਕਾਰ ਦੀ ਜਿਹੜੀ ਆ ਛੱਪੜ ਦੀ ਸ਼ਿਕਾਇਤ ਕੀਤੀ ਆ ਰਕੇਸ਼ ਕੁਮਾਰ ਜੀ ਆ ਤੇ ਆਪਣੇ ਬਲਵੀਰ ਚੰਦ ਜੀ ਹੈਗੇ ਆ ਔਰ ਚਾਰ ਪੰਚ ਹੈਗੇ ਆ, ਨੇਹਾ ਸੈਣੀ ਜੀ ਪੰਚ ਆ, ਕੁਲਦੀਪ ਕੁਮਾਰ ਪੰਚ ਆ ਤੇ ਆਪਣੇ ਲਖਵਿੰਦਰ ਕੁਮਾਰ ਪੰਚ ਆ, ਬਲਜੀਤ ਕੌਰ ਪੰਚ ਆ।
ਚਾਰੇ ਪੰਜ।
ਇਹਨਾਂ ਚੌਹਾਂ ਜਣਿਆਂ ਨੇ ਸਹਿਮਤੀ ਦੇ ਨਾਲ ਦਰਖਾਸਤ ਦਿੱਤੀ ਆ, ਕਿਉਂਕਿ ਇਹ ਜਿਹੜਾ ਕੰਮ ਆ ਇਹ ਜਿਹੜੇ ਪੰਚਾਇਤ ਮੈਂਬਰਾਂ ਦੀ ਮਰਜ਼ੀ ਤੋਂ ਬਿਨਾਂ ਹੋਇਆ ਆ। ਇਸ ਕਰਕੇ ਉਹ ਵੀ ਨਾਲ ਆ ਵੀ ਸਾਨੂੰ ਕਿਸੇ ਤਰ੍ਹਾਂ ਵੀ ਕਿਸੇ ਧਾਂਦਲੀ ਦੇ ਵਿੱਚ ਨਾ ਫਸਾਇਆ ਜਾਵੇ।
ਯਾਨੀ ਕਿ ਇਹ ਜਿਹੜਾ ਪੱਟੀ ਗਈ ਹੈ ਮਿੱਟੀ, ਕੋਈ ਵੀ ਇਹਦਾ ਪਾਇਆ ਨਹੀਂ ਗਿਆ, ਮਤਾ ਨਹੀਂ ਪਾਇਆ ਗਿਆ, ਬਿਨਾਂ ਮਤੇ।
ਨਹੀਂ, ਮਤੇ ਤੋਂ ਬਿਨਾਂ ਇਹ ਕੰਮ ਹੋਇਆ ਜੀ ਤੇ ਇਸੇ ਕਰਕੇ ਸਾਰੇ ਪਿੰਡ ਦੇ ਲੋਕ ਵਿਰੋਧ ਦੇ ਵਿੱਚ ਆ। ਮਤੇ ਦੇ ਅਧੀਨ ਵੀ ਜੇ ਹੁੰਦਾ ਤੇ ਇਸ ਦੀ ਵੇਚਣ ਦੀ ਜਿਹੜੀ ਆ ਪ੍ਰਵਾਨਗੀ ਲੈਣੀ ਪੈਂਦੀ ਆ ਬਕਾਇਦਾ। ਅਗਰ ਤੁਸੀਂ ਕੋਈ ਪੰਚਾਇਤ ਦੀ ਮਿੱਟੀ, ਕੋਈ ਦਰਖਤ, ਕੋਈ ਜ਼ਮੀਨ ਵੇਚਣੀ ਆ ਤਾਂ ਉਹਦਾ ਮਤਾ ਪੈਂਦਾ ਆ, ਉਹਦਾ ਰੇਟ ਨਿਕਲਦਾ ਆ, ਉਹਦੇ ਪੈਸੇ ਪੰਚਾਇਤ ਨੂੰ ਜਮ੍ਹਾਂ ਹੁੰਦੇ ਆ।
ਇਹਦੀ ਜਾਂਚ
ਪੰਚਾਇਤ ਵੱਲੋਂ ਪਰਚੀ ਉਹਦੀ ਆਪਣੇ ਜਿਹੜਾ ਮਿੱਟੀ ਕੋਈ ਖਰੀਦਦਾ ਉਹਨੂੰ ਦਿੱਤੀ ਜਾਂਦੀ ਹੈ, ਉਹਦੇ ਪੈਸੇ ਜਿਹੜੇ ਆ ਪੰਚਾਇਤ ਦੇ ਫੰਡ ਦੇ ਵਿੱਚ ਜਮ੍ਹਾਂ ਹੁੰਦੇ ਆ ਬਕਾਇਦਾ। ਜਿਹੜਾ ਇਹਦਾ ਪ੍ਰੋਸੈਸ ਆ ਪੰਚਾਇਤ ਦੀ ਜ਼ਮੀਨ ਦਾ ਕੋਈ ਵੀ ਹਿੱਸਾ ਵੇਚਣਾ ਹੋਵੇ, ਉਹ ਨਹੀਂ ਫੋਲੋ ਕੀਤਾ ਗਿਆ। ਇਸ ਕਰਕੇ ਇਹ ਮਿੱਟੀ ਨਜਾਇਜ਼ ਵੇਚੀ ਗਈ ਹੈ। ਇਹਦੀ ਜਾਣਕਾਰੀ ਜਿਹੜੀ ਕਿਸੇ ਵੀ ਅਧਿਕਾਰੀ ਨੂੰ, ਪੰਚਾਇਤ ਮੈਂਬਰ ਸਾਹਿਬਾਨ ਨੂੰ, ਕਿਸੇ ਨੂੰ ਵੀ ਨਹੀਂ ਦਿੱਤੀ ਗਈ ਹੈ। ਇਸੇ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਦੀ ਛਾਣਬੀਣ ਕੀਤੀ ਜਾਵੇ।
ਇਹ ਜਿਹੜੀ ਮਿੱਟੀ ਆ, ਜੇਈ ਨੇ ਰਿਪੋਰਟ ਸਬਮਿਟ ਕੀਤੀ ਆ ਕਿ ਜਿਹੜੀ ਮਿੱਟੀ ਖੁਰਦ-ਬੁਰਦ ਕੀਤੀ ਗਈ ਹੈ ਇੱਥੋਂ, ਉਹ ਖੁਰਦ-ਬੁਰਦ ਕੀਤੀ ਗਈ ਜਾਂ ਵੇਚੀ ਗਈ, ਕੀ ਉਹ ਕਿੱਥੇ ਕਿੱਥੇ ਪਹੁੰਚਾਈ ਗਈ ਮਿੱਟੀ?
ਹਾਂਜੀ, ਇਹ ਵੇਚੀ ਗਈ ਹੈ, ਜ਼ਿਆਦਾ ਅਲੱਗ-ਅਲੱਗ ਥਾਵਾਂ 'ਤੇ ਵੇਚੀ ਗਈ ਆ ਜੀ। ਤੇ ਇਸ ਕਰਕੇ ਇੱਕ ਹੋਰ ਵੀ ਅਸੀਂ ਚਾਹੁੰਦੇ ਵੀ ਜਿੱਦਾਂ ਹੁਣ ਜਿੱਥੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਵੀ ਹਰ ਇੱਕ ਪਿੰਡ ਦੇ ਵਿੱਚ ਮਾਨ ਸਰਕਾਰ ਵੱਲੋਂ ਗਰਾਊਂਡਾਂ ਬਣ ਰਹੀਆਂ ਆ, ਪਾਰਕ ਬਣ ਰਹੇ ਆ। ਹੁਣ ਜਿਹੜੀ ਗਰਾਊਂਡ ਬਣਨੀ ਸੀਗੀ, ਜਿਹੜੀ ਗਰਾਊਂਡ ਦੀ ਸਫਾਈ ਹੋਣੀ ਸੀ, ਜਿਸ ਗਰਾਊਂਡ ਦੇ ਪੈਸਾ ਆਇਆ ਸੀ, ਤੁਸੀਂ ਜਾ ਕੇ ਉੱਥੇ ਚੈੱਕ ਕਰ ਸਕਦੇ ਆ, ਵੀਡੀਓ ਬਣਾ ਸਕਦੇ ਆ। ਉਸ ਗਰਾਊਂਡ ਦੇ ਵਿੱਚ ਪਹਿਲਾਂ ਸਾਰਾ ਛੱਪੜ ਦਾ ਗੰਦ ਪਾ ਦਿੱਤਾ, ਸਾਰੇ ਛੱਪੜ ਦੀ ਮਿੱਟੀ ਪੱਟ ਕੇ ਜਿੰਨਾ ਲਿਫਾਫੇ ਸਮੇਤ ਉੱਥੇ ਜਾ ਕੇ ਸਾਰੇ ਗਰਾਊਂਡ ਦੇ ਵਿੱਚ ਗੰਦ ਪਾ ਦਿੱਤਾ ਤਾਂ ਕਿ ਜਿਹੜੀ ਦੁਬਾਰਾ ਗਰਾਊਂਡ ਦੀ ਸਫਾਈ ਹੋ ਸਕੇ ਵੀ ਅਸੀਂ ਉੱਥੇ ਪੈਸੇ ਨਜਾਇਜ਼ ਤਰੀਕੇ ਨਾਲ ਖਰਚ ਸਕੀਏ।
ਠੀਕ ਹੈ ਜੀ।
ਇਹਦੀ ਜਿਹੜੀ ਮਨਜ਼ੂਰੀ ਆ ਨਾ, ਜਿਹਦੇ ਅਸੀਂ ਕੰਪਲੇਂਟ ਦਿੱਤੀ ਸੀ ਆਦਮਪੁਰ ਬੀਡੀਓ ਦਫ਼ਤਰ, ਉਹਨਾਂ ਵੱਲੋਂ ਜਾਂਚ ਕੀਤੀ ਗਈ ਸੀਗੀ, ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਲਿਖਿਆ ਆ ਵੀ ਇਹਦਾ ਕੋਈ ਮਤਾ ਨਹੀਂ ਪਾਸ ਹੋਇਆ, ਨਾ ਹੀ ਇਹਦੀ ਕੋਈ ਮਨਜ਼ੂਰੀ ਆ, ਮਿੱਟੀ ਖੁਰਦ-ਬੁਰਦ ਕੀਤੀ। ਉਹਨਾਂ ਦੀ ਜਾਂਚ ਕੀਤੀ ਹੋਈ ਇਹਨਾਂ ਨੇ, ਉਹ ਆਪ ਆ ਕੇ ਕਰਕੇ ਗਏ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਵਿੱਚ ਜੇਈ ਸਾਹਿਬ ਸੀਗੇ ਤੇ ਆਪਣੇ ਸੈਕਟਰੀ ਸਾਹਿਬ ਸੀ, ਉਹਨਾਂ ਨੇ ਰਿਪੋਰਟ ਦਿੱਤੀ ਸੀ BDO ਸਾਹਿਬ ਉਹਨਾਂ ਨੂੰ, ਤੇ ਉਹਨਾਂ ਦੇ ਹਦਾਇਤਾਂ ਅਨੁਸਾਰ ਇਹਨਾਂ ਨੂੰ ਆਰਡਰ ਆਇਆ ਵੀ ਸਾਨੂੰ ਇੰਨੇ ਦਿਨਾਂ 'ਚ ਜਵਾਬ ਦਿਓ, ਥੋੜ੍ਹੇ ਦਿਨਾਂ 'ਚ ਜਵਾਬ ਦਿਓ, ਤਾਂ ਹਜੇ ਤਾਈਂ ਕੋਈ ਜਵਾਬ ਨਹੀਂ ਗਿਆ।
ਠੀਕ ਹੈ। ਠੀਕ ਹੈ ਜੀ। ਇਹਦੇ ਵਿੱਚ ਸਰਪੰਚ ਤੇ ਪੰਚ ਦੋ ਦੋ ਬੰਦਿਆਂ ਨੇ ਰਲ ਕੇ ਕੀਤਾ ਇਹ ਸਾਰਾ?
ਹਾਂਜੀ, ਮਿੱਟੀ ਦੋਨਾਂ ਨੇ ਖਰੀਦੀ, ਵੇਚੀ ਵੀ ਤੇ ਖਰੀਦੀ ਵੀ ਇਹਨਾਂ ਨੇ ਹੀ ਆ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ ਪੰਚ। ਸਰ, ਮੈਨੂੰ ਇਸ ਵਿਸ਼ੇ ਤੇ ਕੋਈ ਨੌਲੇਜ ਨਹੀਂ, ਮੈਂ ਹੈਗੀ ਆ ਵਰਕਰ, ਮੈਂ ਘਰੋਂ ਬਾਹਰ ਸੀਗੀ ਤੇ ਮੈਨੂੰ ਮੇਰੇ ਦਿਓਰ ਨੀਟੇ ਨੇ ਮੈਨੂੰ ਦੱਸਿਆ ਵੀ ਛੱਪੜ ਪੱਟ ਹੋ ਰਿਹਾ, ਮਿੱਟੀ ਵੇਚ ਹੋ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਤੇ ਮੇਰੇ ਨੌਲੇਜ 'ਚ ਸਰਪੰਚ ਸਾਹਿਬ ਨੇ ਕੁਛ ਨਹੀਂ ਲਿਆਂਦਾ। ਮੈਨੂੰ ਬਾਹਰੋਂ ਪਤਾ ਲੱਗਾ ਵੀ ਆਂਗਣਵਾੜੀ ਟੀਚਰ ਨੇ 10-12 ਟਰਾਲੀਆਂ ਮਿੱਟੀ ਦੀਆਂ ਸਟਾਈਆਂ ਹੋਈਆਂ, ਇਸ ਟਾਈਮ ਉਹਨਾਂ ਦੇ ਹੈਗੀ ਆ।
ਜੀ।
ਜਦੋਂ ਪੁੱਛਿਆ ਗਿਆ, ਮੈਂ ਪੁੱਛਿਆ ਆ, ਕਾਲ ਕੀਤੀ ਆ, ਤੇ ਉਹ ਕਹਿੰਦੇ ਵੀ ਨਹੀਂ, ਉਹ ਮਿੱਟੀ ਨਹੀਂ ਹੈਗੀ, ਕੂੜਾ ਆ।
ਠੀਕ ਹੈ ਜੀ।
ਤੇ ਮੈਂ ਦੇਖਿਆ ਤਾਂ ਨਹੀਂ ਹੈਗਾ, ਪਰ ਮੈਨੂੰ ਕਿਸੇ ਭਰੋਸੇਯੋਗ ਸੂਤਰ ਤੋਂ ਪਤਾ ਲੱਗਾ ਵੀ ਆਂਗਣਵਾੜੀ ਟੀਚਰ ਨੇ ਭਰਤੀ ਪਵਾਈ ਆ।
ਠੀਕ ਹੈ ਜੀ। ਉਹ ਭਰਤੀ ਜਿਹੜੀ ਪਵਾਈ ਆ, ਉਹ ਉਹਨਾਂ ਨੇ ਪੈਸੇ ਪੇਡ ਕੀਤੇ ਜਾਂ ਫਿਰ ਫ੍ਰੀ ਸਿੱਟੀ ਗਈ?
ਠੀਕ ਹੈ ਜੀ। ਸਰ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ। ਮੈਂ ਇਸੇ ਕਰਕੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਨਾਲ ਆ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ ਕਿੱਥੇ ਮਿੱਟੀ ਵਿਕੀ ਆ।
ਜੀ।
ਤੇ ਮੈਨੂੰ ਰਕੇਸ਼ ਕੁਮਾਰ ਨੇ ਇਹ ਕਿਹਾ, ਕਹਿੰਦੇ ਵੀ ਜੇ ਤੁਸੀਂ ਨਹੀਂ ਨਾਲ ਹੈਗੇ ਤਾਂ ਅਸੀਂ ਪਾਉਣੀ ਕੰਪਲੇਂਟ, ਸਾਡੇ ਨਾਲ ਸਹਿਮਤੀ ਪ੍ਰਗਟ ਕਰੋ। ਦੇਖੋ ਜੀ, ਕੰਮ ਜਿਹੜਾ ਸਹੀ ਆ ਉਹ ਚਾਹੇ ਕੋਈ ਵੀ ਕਰੇ, ਅਸੀਂ ਸਹੀ ਨੂੰ ਸਪੋਰਟ ਕਰਦੇ ਹਾਂ। ਅਸੀਂ ਪਿੰਡ ਦੇ ਵਿਕਾਸ ਲਈ ਪੰਚ ਬਣੇ ਆ। ਅਸੀਂ ਨਹੀਂ ਚਾਹੁੰਦੇ ਪਿੰਡ 'ਚ ਕੋਈ ਘਪਲੇਬਾਜ਼ੀ ਹੋਵੇ। ਛੋਟਾ ਜਿਹਾ ਪਿੰਡ ਆ, ਰਲ ਮਿਲ ਕੇ ਚੱਲੀਏ ਤਾਂ ਵਿਕਾਸ ਵੱਲ ਵਧੀਏ। ਚਾਹੇ ਕੋਈ ਵੀ ਆ ਵਿਕਾਸ ਵੱਲ ਵੱਧਦਾ, ਅਸੀਂ ਉਹਦੀ ਸਪੋਰਟ ਕਰਦੇ ਹਾਂ।
ਠੀਕ ਹੈ ਜੀ। ਸ਼ਿਕਾਇਤ ਤੁਹਾਡੇ ਵੱਲੋਂ ਵੀ ਦਿੱਤੀ ਗਈ, ਤੁਹਾਡਾ ਕੀ ਕਹਿਣਾ?
ਨੇਹਾ ਸੈਣੀ ਪੰਚ ਵਾ। ਇਹ ਸਾਨੂੰ ਕੁਝ ਵੀ ਇਹਨਾਂ ਨੇ ਨਹੀਂ ਦੱਸਿਆ ਹੈਗਾ ਵਾ। ਸਰਪੰਚ ਪੰਚ ਰੁਪਿੰਦਰ ਕੌਰ ਆ, ਇਹਨਾਂ ਨੇ ਵੀ ਮਿੱਟੀ ਖਰੀਦੀ ਆ। ਸਾਨੂੰ ਇਹਦੇ ਬਾਰੇ ਵੀ ਨਹੀਂ ਦੱਸਿਆ ਗਿਆ ਕਿ ਇੱਥੋਂ ਅਸੀਂ ਮਤਲਬ ਸਫਾਈ ਕਰਨੀ ਆ। ਸਾਨੂੰ ਨਹੀਂ ਨੌਲੇਜ ਹੈਗੀ ਇਹਦੀ, ਤਾਂ ਨਾ ਸਾਨੂੰ ਇਹਨਾਂ ਨੇ ਦੱਸਿਆ ਵਾ। ਤਾਂ ਇਸ ਕਰਕੇ ਅਸੀਂ ਕਹਿੰਦੇ ਆ ਕਿ ਇਹਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ।
ਸ਼ਿੰਗਾਰਾ ਪੰਚ ਨੇ ਵੇਖੇ।
ਅੱਛਾ ਤਰਲੋਕ ਜੀ, ਮੈਂ ਤੁਹਾਡੇ ਵੱਲ ਦੁਬਾਰਾ ਆਉਂਗਾ। ਜਿਹੜੀ ਮਿੱਟੀ ਕਹਿ ਰਹੇ ਨੇ ਕਿ ਅਸੀਂ ਖਰੀਦੀ ਆ, ਇਹ ਪੋਸੀਬਲ ਹੈਗਾ ਕਾਨੂੰਨ ਦੇ ਵਿੱਚ ਕਿ ਇਸ ਤਰ੍ਹਾਂ ਮਿੱਟੀ ਖਰੀਦੀ ਜਾ ਸਕਦੀ?
ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਇੱਕ ਪੰਚਾਇਤ ਦੀ ਕੋਈ ਵੀ ਚੀਜ਼ ਵੇਚਣ ਦਾ ਇੱਕ ਪ੍ਰੋਸੈਸ ਹੁੰਦਾ ਆ। ਆਪਾਂ ਆਮ ਇਜਲਾਸ ਇਕੱਠੇ ਕਰਦੇ ਹਾਂ, ਆਪਾਂ ਦੱਸਦੇ ਹਾਂ ਵੀ ਸਾਡੇ ਕੋਲ ਆਹ ਚੀਜ਼ ਫਾਲਤੂ ਹੈਗੀ ਆ, ਅਸੀਂ ਇਹਨੂੰ ਵੇਚਣਾ ਚਾਹੁੰਦੇ ਹਾਂ, ਇਹਦਾ ਆਹ ਰੇਟ ਆ, ਇੰਨੇ ਪੈਸੇ ਬਣਦੇ ਆ, ਇਹਦੀ ਆਹ ਸੇਲ ਹੈ। ਜੇ ਕੋਈ ਵੱਧ ਕੇ ਲੈਣਾ ਚਾਹੁੰਦਾ ਤਾਂ ਵੀ ਪੰਚਾਇਤ ਦੇ ਉਹਦੇ ਕਿਉਂ ਤਾਂ ਕਿ ਅਸੀਂ ਵੇਚ ਸਕਦੇ ਹਾਂ ਮਿੱਟੀ। ਪ੍ਰੋਸੈਸ ਹੈਗਾ ਆ। ਕੋਈ ਦਰਖਤ ਵੇਚਣਾ ਆ, ਕੋਈ ਗਲਤ ਜਗ੍ਹਾ 'ਤੇ ਆ ਗਿਆ, ਆਪਣੇ ਕੋਈ ਪਾਰਕ ਬਣਾਉਣਾ, ਆਪਾਂ ਉਹਨੂੰ ਵੇਚ ਸਕਦੇ ਹਾਂ, ਲੇਕਿਨ ਬਕਾਇਦਾ ਪੰਚਾਇਤ ਦੀ ਸਹਿਮਤੀ ਦੇ ਨਾਲ ਉਹਦਾ ਮਤਾ ਪੈਂਦਾ ਆ, ਉਹਦਾ ਰੇਟ ਨਿਕਲਦਾ, ਉਹਦੇ ਪੈਸੇ ਜਿਹੜੇ ਆ ਫੰਡ 'ਚ ਜਮ੍ਹਾਂ ਹੁੰਦੇ ਆ ਅਤੇ ਉਹ ਸਾਰੇ ਪਿੰਡ ਦੀ ਸਹਿਮਤੀ ਹੁੰਦੀ ਆ। ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਕਿਸੇ ਤਰ੍ਹਾਂ ਦੀ ਕਿਸੇ ਦੀ ਵੀ ਕੋਈ ਸਹਿਮਤੀ ਨਹੀਂ ਹੈਗੀ।
ਠੀਕ ਹੈ ਜੀ। ਪੰਚ ਸਾਹਿਬ ਅੱਗੇ ਆ ਜਾਓ ਜੀ। ਕੀ ਨਾਮ ਆਪਣਾ ਜੀ?
ਲਖਵਿੰਦਰ ਕੁਮਾਰ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਸਰਪੰਚ ਸਾਹਿਬ ਨੇ ਜਿਸ ਦਿਨ ਪਹਿਲਾਂ ਕੰਮ ਸ਼ੁਰੂ ਕੀਤਾ, ਇਹਨੇ ਸਾਡੀ ਕੋਈ ਸਲਾਹ ਨਹੀਂ ਲਈ, ਅਤੇ ਅਸੀਂ ਇਹਨੂੰ ਪਹਿਲਾਂ ਮੈਨੂੰ ਵੇਰਵਾ ਪਾਇਆ, ਮੈਂ ਕਿਹਾ ਇਹ ਥੈਂ ਦੀ ਨਿਸ਼ਾਨਦੇਹੀ ਕਰਾਈ ਜਾਵੇ, ਨਿਸ਼ਾਨਦੇਹੀ ਕਰਾ ਕੇ ਫਿਰ ਇਹਨੂੰ ਕੀਤਾ ਜਾਵੇ ਕੰਮ। ਉਹਨੇ ਸਾਡੀ ਕੋਈ ਨਹੀਂ ਸੁਣੀ, ਉਹ ਕਹਿੰਦਾ ਮੈਂ ਨਿਸ਼ਾਨਦੇਹੀ ਕਰਾਈ ਆ, ਇੱਦਾਂ ਇੱਦਾਂ ਕਰਕੇ ਜੀ ਸਾਨੂੰ ਘਪਲੇ ਵਿੱਚ ਰੱਖਿਆ। ਮੁੜ ਕੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ, ਆਪਣੀ ਮਰਜ਼ੀ ਨਾਲ ਕੰਮ ਕੀਤਾ, ਆਪਣੀ ਮਰਜ਼ੀ ਨਾਲ ਮਿੱਟੀ ਇੱਧਰ ਉੱਧਰ ਸਿੱਟੀ ਆ। ਇਸ ਕਰਕੇ ਅਸੀਂ ਇਹ ਤੋਂ ਪਿੱਛੇ ਹੋ ਗਏ ਸੀਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੋਈ ਨਹੀਂ ਤੁਹਾਨੂੰ ਦੱਸਿਆ, ਕੋਈ ਇਹਦੀ ਜਾਣਕਾਰੀ ਵੀ ਨਹੀਂ ਦਿੱਤੀ ਕਿ ਅਸੀਂ ਮਿੱਟੀ ਪਟਾਉਣ ਲੱਗੇ ਹਾਂ, ਜਾਂ ਫਿਰ ਕੋਈ ਮਤਾ ਤੁਹਾਡੇ ਸਾਹਮਣੇ ਪੇਸ਼ ਕੀਤਾ ਹੋਵੇ? ਕਈ ਵਾਰੀ ਮਤਾ ਪੇਸ਼ ਕਰਦੇ ਆ, ਕਈ ਵਾਰੀ ਆਪਾਂ ਸਾਈਨ ਨਹੀਂ ਕਰਦੇ, ਇਦਾਂ ਦੀ ਕੋਈ ਜਾਣਕਾਰੀ ਵੀ ਨਹੀਂ ਸੀ?
ਨਹੀਂ ਜੀ, ਨਹੀਂ ਕੋਈ ਸਾਨੂੰ ਮਤੇ ਬਾਰੇ ਕੋਈ ਗੱਲ ਨਹੀਂ ਕੀਤੀ। ਬਸ ਇੰਨਾ ਹੀ ਕਹਿੰਦਾ ਰਿਹਾ ਆਪਾਂ ਨੂੰ ਵੀ ਮੇਰੀ ਨਿਸ਼ਾਨਦੇਹੀ ਪਹਿਲੀ ਹੋਈ ਉਹ ਆ, ਪਹਿਲਾ ਸਰਪੰਚ ਬਣਿਆ ਸੀ ਇਹ, ਉਹ ਕਹਿੰਦਾ ਉਸ ਟਾਈਮ ਦੀ ਹੋਈ ਆ ਅਤੇ ਬਸ ਉਹਦੇ ਵਿੱਚ ਹੀ ਇਹਨੇ ਸਭ ਕੁਛ ਕੀਤਾ ਆ।
ਪਹਿਲਾਂ ਨਰੇਗਾ ਲਾਈ।
ਬਾਕੀ ਇਹਨੇ ਕੋਈ ਸਾਡੇ ਤੋਂ ਮਤਾ ਨਹੀਂ ਪਵਾਇਆ, ਕੋਈ ਸਾਡੇ ਨਾਲ ਸਲਾਹ ਨਹੀਂ ਕੀਤੀ, ਸਾਡੀ ਮੌਜੂਦਗੀ ਤੋਂ ਬਾਹਰ ਇਹਨੇ ਕੰਮ ਕੀਤਾ ਜੀ।
ਇਹ ਜਿਹੜਾ ਸਰਪੰਚ ਨੇ ਮਿੱਟੀ ਜਿਹੜੀ ਆ ਆਪਣੇ ਆਪ ਪੁੱਟੀ ਆ ਕਿ ਨਾ ਕਿ ਇਹਨੇ ਬਲਾਕ ਤੋਂ ਪ੍ਰਸ਼ਾਸਨ ਤੋਂ ਪ੍ਰਵਾਨਗੀ ਲਈ ਆ ਜਾਂ ਨਾ ਪੰਚਾਇਤ ਦਾ ਕੋਈ ਮਤਾ ਪਾਇਆ ਗਿਆ। ਇਹ ਜੋ ਕੁਛ ਕੀਤਾ ਉਹਨੇ ਆਪਣੀ ਧੱਕੇਸ਼ਾਹੀ ਦੇ ਨਾਲ ਕੀਤਾ, ਨਾ ਇਸ ਦੀ ਆਪਣੇ ਦੂਜੀ ਇਹਦੀ ਪੈਮਾਇਸ਼ ਕਰਾਈ ਆ, ਨਾ ਦੂਜੀ ਨਿਸ਼ਾਨਦੇਹੀ ਕਰਾਈ ਆ। ਇਹ ਜਿਹੜਾ ਨੰਬਰ ਹੈਗਾ ਛੱਪੜ ਦਾ 1 ਕਨਾਲ 13 ਮਰਲੇ ਹੈਗਾ ਤੇ ਇਸ ਦੇ ਵਿੱਚੋਂ ਜਿਹੜੀ ਬਹੁਤ ਸਾਰਾ ਕਬਜ਼ਾ ਕਰਾਇਆ। ਛੱਪੜ ਵੀ ਜਿਹੜਾ ਆ ਲੋਕ ਜਿਹੜਾ ਵੀ ਮਿੱਟੀ ਵੀ ਪੱਟੀ ਆ ਲੋਕਾਂ ਦੇ, ਮਤਲਬ ਸੜਕ ਵੱਲੋਂ ਵੀ ਕੁਛ ਪੱਟੀ ਗਈ ਆ, ਕੁਛ ਲੋਕਾਂ ਦੀ ਜ਼ਿਮੀਂਦਾਰਾਂ ਦੀ ਜ਼ਮੀਨ ਦੇ ਵੱਲੋਂ ਵੀ ਪੱਟੀ ਗਈ ਆ। ਇਸ ਨੂੰ ਕੋਈ ਵੀ ਇਸ ਨੂੰ ਪੁੱਟਣ ਦੀ ਕੋਈ ਪ੍ਰਵਾਨਗੀ ਨਹੀਂ ਲਈ ਤੇ ਇਹਨਾਂ ਨੂੰ ਮਤਲਬ ਪਰਚਾ ਦਰਜ ਕੀਤਾ ਜਾਵੇ ਤੇ ਇਹਨਾਂ ਨੂੰ ਜੋ ਸਰਕਾਰੀ ਸਜ਼ਾ ਬਣਦੀ, ਕਾਨੂੰਨ ਦੇ ਹਿਸਾਬ ਨਾਲ ਸਜ਼ਾ ਬਣਦੀ ਆ, ਉਹ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਸ ਵੇਲੇ ਮੌਜੂਦ ਹੈ ਰਛਪਾਲ ਕੌਰ ਜੀ ਸਰਪੰਚ ਦੇ ਘਰ ਤੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਪਿੰਡ ਦੇ ਲੋਕਾਂ ਨੇ ਜਾਂ ਕੁਝ ਪੰਚਾਂ ਨੇ ਐਲੀਗੇਸ਼ਨ ਲਾਏ ਨੇ ਸਰਪੰਚ ਸਾਹਿਬ ਤੇ ਕਿ ਮਿੱਟੀ ਗਲਤ ਤਰੀਕੇ ਦੇ ਨਾਲ ਪਟਾਈ ਹੈ। ਇਸ ਤੇ ਸਰਪੰਚ ਸਾਹਿਬ ਦਾ ਕੀ ਕਹਿਣਾ ਤੇ ਉਹਨਾਂ ਦੇ ਨਾਲ ਨਾਲ ਪੰਚ ਤੇ ਹੋਰ ਪਿੰਡ ਵਾਸੀਆਂ ਦਾ ਕੀ ਕਹਿਣਾ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਪਹਿਲਾ ਬਿਆਨ ਤੁਹਾਡਾ ਜੀ।
ਅਸੀਂ ਜੋ ਵੀ ਕੰਮ ਕੀਤਾ ਹੈ ਛੱਪੜ ਦਾ, ਉਹ ਕਾਨੂੰਨ ਦੇ ਦਾਇਰੇ ਵਿੱਚ ਹੋ ਕੇ ਕੀਤਾ ਹੈ, ਪੰਚਾਂ ਦੀ ਸਹਿਮਤੀ ਨਾਲ ਹੋਇਆ ਆ। ਬਸ ਮੈਂ ਇਹੀ ਕੁਛ ਕਹਿਣਾ ਚਾਹੁੰਦੀ ਹਾਂ।
ਹਾਂਜੀ, ਗੱਲ ਇੱਦਾਂ ਆ ਵੀ ਇਹ 6-7 ਦਿਨ ਚੱਲੀ ਆ JCB ਤੇ ਸਹਿਮਤੀ ਨਾਲ ਆਮ ਜਲਾਸ ਸਾਡਾ ਹੋਇਆ 30/3 ਤਰੀਕ ਨੂੰ, 30/3/2025 ਨੂੰ। ਉੱਦਣ ਅਸੀਂ ਆਮ ਜਲਾਸ ਤੋਂ ਬਾਅਦ ਮਤੇ ਪਾਏ ਆ ਛੱਪੜ ਦਾ, ਗਰਾਊਂਡ ਦਾ ਤੇ ਇੱਕ ਪਾਰਕ ਦਾ। ਉਸ ਤੋਂ ਬਾਅਦ ਵੀਡੀਓ ਦਫ਼ਤਰੋਂ ਫੋਨ ਆਉਂਦੇ ਸੀ ਰੋਜ਼ ਵੀ ਇੱਕ ਕੰਮ ਸ਼ੁਰੂ ਕਰੋ, ਛੱਪੜ ਦਾ ਕਰੋ ਸ਼ੁਰੂ।
ਤੇ ਉਹਦੇ ਵਿੱਚ ਅਸੀਂ ਪਹਿਲਾਂ ਨਰੇਗਾ ਵਾਲੇ ਬੰਦੇ ਲਾਏ ਤੇ ਉਹ ਅੰਦਰੋਂ ਨਰੇਗਾ ਵਾਲੇ ਬੰਦੇ ਜਿਹੜੇ ਸੀ ਉਹਦੇ ਵਿੱਚ ਸੱਪ ਸੁੱਪ ਵਗੈਰਾ ਬਹੁਤ ਸੀਗੇ ਤੇ ਜਿੰਨਾ ਕੁ ਬਾਹਰੋਂ ਬਾਹਰੋਂ ਹੋਇਆ ਕੀਤਾ। ਤਾਂ ਫਿਰ ਇਹਨਾਂ ਨਾਲ ਅਸੀਂ ਵੀਡੀਓ ਆਪਣੇ ਪੰਚਾਇਤ ਨਾਲ ਮੈਂਬਰਾਂ ਨਾਲ ਗੱਲ ਕੀਤੀ, ਸੈਕਟਰੀ ਸਾਹਿਬ ਨਾਲ ਕੀਤੀ। ਉਹ ਕਹਿੰਦੇ ਜੀ ਜੀਸੀਬੀ ਲਾ ਲਓ, ਜੀਸੀਬੀ ਨਾਲ ਕਰਾ ਲਓ ਤੁਸੀਂ। ਜੋ ਪਿੰਡ ਦਾ 75 ਸਾਲ ਦਾ ਉਹਦੇ ਵਿੱਚ ਗੰਦ ਸੀਗਾ, ਕੱਪੜਾ ਲੀੜੇ ਤੁਸੀਂ ਦੇਖ ਸਕਦੇ ਹੁਣ ਵੀ ਜੋ ਗੰਦ ਮੰਦ ਸੀਗਾ ਉਹ ਅਸੀਂ ਚੱਕ ਕੇ, ਸਾਡੇ ਕੋਲ ਜਗ੍ਹਾ ਵੀ ਹੈ ਨਹੀਂ ਸੀ ਫਿੱਟਣ ਨੂੰ, ਉਹ ਅਸੀਂ ਫਿਰ ਫਿੱਟੀ ਆ ਪਿੰਡ ਦੇ ਨਾਲ ਨੀਵੀਂ ਜਗ੍ਹਾ ਸੀਗੀ ਉੱਥੇ ਫਿੱਟੀਆਂ 160 ਟਰਾਲੀਆਂ ਗੰਦ ਮੰਦ ਦੀਆਂ।
ਜੀ ਜੀ।
ਉਹਦੇ ਵਿੱਚ 5-10 ਟਰਾਲੀਆਂ ਬਾਅਦ 'ਚ ਕੁਛ ਮਿੱਟੀ ਕੁਛ ਢੇਰ ਰਲਿਆ ਮਿਲਿਆ ਸੀਗਾ। ਉਹ ਪਿੰਡ ਦੇ ਲੋਕੀ ਕੋਈ ਉਹ ਲੋਕੀ ਕਹਿੰਦੇ ਵੀ ਤੁਸੀਂ ਉੱਦਾਂ ਵੀ ਤਾਂ ਫਿੱਟੀ ਜਾਂਦੇ ਪਰੇ ਵੀ ਥੋੜ੍ਹੀ ਥੋੜ੍ਹੀ ਸਾਨੂੰ ਦੇ ਦਿਓ। ਉਹ ਗਰੀਬ ਬੰਦਿਆਂ ਨੂੰ 2-2 4-4 ਟਰਾਲੀਆਂ 10 ਕੁ ਟਰਾਲੀਆਂ ਪਿੰਡ ਦੇ ਵਿੱਚ ਦਿੱਤੀਆਂ, ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿਆ। ਕੋਈ ਸਾਬਤ ਕਰ ਦੇਵੇ ਵੀ ਸਰਪੰਚ ਨੇ ਜਾਂ ਕਿਸੇ ਪੰਚ ਨੇ ਹੋਰ ਜਾਂ ਕਿਸੇ ਇਹਨਾਂ ਦੇ ਵਿੱਚੋਂ ਪਾਰਟੀ ਚੋਂ ਕਿਸੇ ਬੰਦੇ ਨੇ ਕੋਈ ਰੁਪਈਆ ਲਿਆ ਤੇ ਅਸੀਂ ਉਹਦੇ ਜੋ ਕਾਨੂੰਨੀ ਸਜ਼ਾ ਬਣੂਗੀ ਉਹਦੇ ਭੁਗਤਣ ਨੂੰ ਤਿਆਰ ਹੋਵਾਂਗੇ
ਸਾਡੇ ਕੋਲੇ ਸਿਰਫ ਐਲੀਗੇਸ਼ਨ ਨੇ ਪੰਚਾਂ ਵੱਲੋਂ, ਕੁਝ ਪਿੰਡ ਦੇ ਲੋਕਾਂ ਵੱਲੋਂ ਕਿ ਤੁਸੀਂ ਮਿੱਟੀ ਵੇਚੀ ਆ, ਪਰ ਡਾਇਰੈਕਟਲੀ ਤੌਰ ਤੇ ਸਾਨੂੰ ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਅਸੀਂ ਮਿੱਟੀ ਖਰੀਦੀ ਆ।
ਜੀ। ਹਾਂਜੀ, ਅੱਛਾ ਜੀ।
ਤੁਸੀਂ ਆਪ ਦੱਸ ਦੇਣਾ ਜੀ ਮਿੱਟੀ ਵੇਚੀ ਆ ਕਿ ਨਹੀਂ ਵੇਚੀ, ਤੁਹਾਡੇ ਇਹਦੇ ਪਿੱਛੇ ਮਨਸ਼ਾ ਕੀ ਸੀ?
ਮੈਂ ਕਿਹਾ ਜੀ ਜਿਹੜੇ ਬੰਦਿਆਂ ਨੇ ਮਿੱਟੀ ਸਿੱਟੀ ਆ, 4-5 ਘਰ ਆ ਉਹ ਗਿਣਤੀ ਦੇ, ਤੁਸੀਂ ਉਹਨਾਂ ਕੋਲੋਂ ਪੁੱਛ ਸਕਦੇ ਆ ਵੀ ਕਿਸੇ ਨੇ ਸਰਪੰਚ ਨੇ ਜਾਂ ਮੇਰਾ ਜਾਂ ਹੋਰ ਕਿਸੇ ਦਾ ਵੀ ਕਿਸੇ ਨੇ ਕੋਈ ਰੁਪਈਆ ਲਿਆ ਕਿਸੇ ਕੋਲੋਂ।
ਜੀ।
ਜੇ ਉਹ ਵੀ ਬੰਦੇ ਸਾਡੇ ਦੇ ਤੋਂ ਬਿਲਕੁਲ ਕਹਿਣ ਵੀ ਦੇਣ ਬਿਆਨ ਵੀ ਇਹਨੇ ਪੈਸੇ ਲਏ ਆ ਸਾਡੇ ਕੋਲੋਂ, ਤਾਂ ਤਾਂ ਵੀ ਅਸੀਂ ਉਹ ਆਪਣੇ ਆਪ ਨੂੰ ਕਸੂਰਵਾਰ ਮੰਨਾਂਗੇ।
ਠੀਕ ਹੈ ਜੀ।
ਬਿਲਕੁਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਮਤੇ ਪਾ ਕੇ ਮਨਜ਼ੂਰੀ ਲਈ ਪਈ ਆ। ਵੀਡੀਓ ਸਾਹਿਬ ਦੇ ਕੋਈ ਐਪਲੀਕੇਸ਼ਨ ਪਾਵੇ ਮਨਜ਼ੂਰੀ ਦਾ ਤੁਹਾਨੂੰ ਕਾਪੀ ਮਿਲ ਜਾਊਗੀ। ਬਿਲਕੁਲ ਦਾਇਰੇ 'ਚ ਰਹਿ ਕੇ ਕੰਮ ਕੀਤਾ ਆ। 10 ਸਾਲ ਸਰਪੰਚ ਮੈਂ ਰਿਹਾ ਪਹਿਲਾਂ, 5 ਸਾਲ ਹੁਣ ਇਹ ਮੇਰੀ ਭਰਜਾਈ ਬਣੀ ਆ। ਅਸੀਂ ਪੁਰਾਣੇ ਬੰਦੇ ਆ, ਕੰਮ ਕੀਤੇ ਆ ਪਿੰਡ 'ਚ ਪਹਿਲਾਂ ਵੀ, ਕਦੀ ਕੋਈ ਗਲਤ ਕੰਮ ਨਹੀਂ ਕੀਤਾ ਅਜੇ ਤੱਕ। ਜਿਹੜੇ ਬੰਦੇ ਸਾਡੇ ਕੋਲੋਂ ਇਲੈਕਸ਼ਨ ਦੇ ਵਿੱਚ ਹਾਰੇ ਆ, ਉਹ ਆਪਣੀ ਬਖਲਾੜ 'ਚ ਆ ਕੇ ਹਾਰ ਦੀ ਉਹ ਝੂਠੀਆਂ ਤੋਹਮਤਾਂ ਲਾਉਣੀਆਂ, ਕੁਝ ਬੰਦੇ ਹੁੰਦੇ ਆ ਇੱਦਾਂ ਦੇ, ਅਤੇ ਉਹ ਦੂਜਿਆਂ ਦੇ ਮੋਢੇ 'ਤੇ ਰੱਖ ਕੇ ਚਲਾਉਂਦੇ ਆ। ਅਤੇ ਇਹ ਸਿਰਫ ਪੋਲੀਟੀਕਲੀ ਇਸ਼ੂ ਆ ਬਣਾਉਂਦੇ, ਅਤੇ ਉੱਦਾਂ ਸਾਡੇ ਕੋਈ ਇੱਦਾਂ ਦੀ ਗੱਲ ਨਹੀਂ ਗੀ ਵੀ ਮਿੱਟੀ ਵੇਚੀ ਆ ਜਾਂ ਕੁਛ ਕੀਤਾ ਆ। ਮਿੱਟੀ ਸਾਰੀ ਲਵਾਰਸ ਸਿੱਟੀ ਆ, ਉਹ ਫਿੱਟਣ ਵਾਲੀ ਨਹੀਂ, ਨਾ ਉਹ ਢੇਰ ਸੀ ਨਾ ਮਿੱਟੀ ਸੀ, ਕੂੜਾ ਸੀਗਾ। ਅਤੇ ਉਹ ਛਾਣ ਛਾਣ ਕੇ ਬੰਦਿਆਂ ਨੇ ਇਹਨਾਂ ਦੇ ਪਾਈ ਆ 2-2 3-3 ਟਰਾਲੀਆਂ। ਕਿਸੇ ਇਹ ਬੰਦੇ ਬੈਠੇ ਮੂੰਹ 'ਤੇ ਇਹਨਾਂ ਨੂੰ ਪੁੱਛ ਲਓ ਵੀ ਤੁਹਾਡੇ ਕੋਲ ਮਾਮਾ ਜੀ ਕੋਈ ਪੈਸਾ ਲਿਆ?
ਨਾ, ਕੋਈ ਪੈਸਾ ਨਹੀਂ ਲਿਆ। ਗੰਦ ਮਾਰਿਆ ਛਾਣ ਛੂਣ ਕੇ ਮੈਂ ਜੇ ਅਸੀਂ ਲੀਰਾਂ ਸਿੱਟੀਆਂ, ਟਰਾਲੀ ਬਾਹਰ ਜਾ ਕੇ ਦੇਖ ਸਕਦੇ ਨੇ।
ਠੀਕ ਹੈ ਜੀ।
ਹਾਂਜੀ,
ਬਾਪੂ ਜੀ, ਕਿੰਨੀ ਕੁ ਮਿੱਟੀ ਆਪਾਂ ਰਿਸੀਵ ਕੀਤੀ ਆ ਫ੍ਰੀ ਆਫ ਕਾਸਟ, ਕਿੱਦਾਂ ਸੀ ਉਹ, ਕੀ ਸੀਗਾ ਮਾਮਲਾ, ਆਪ ਦੱਸ ਦਿਓ।
ਉਹ ਲੀਰਾਂ ਲੂਰਾਂ ਬਹੁਤ ਸੀ, ਗੰਦ ਮੰਦ ਜਿਹਾ ਸਾਰਾ ਢੇਰ ਹੀ ਸੀ, ਗੰਦ ਮੰਦ ਸੀਗਾ। ਉਹ ਸਾਫ਼ ਸੂਫ ਕਰਕੇ ਲੀਰਾਂ ਛਾਣ ਕੇ ਮੈਂ ਉੱਥੇ ਜਿੱਥੇ ਮਿੱਟੀ ਉੱਥੇ ਦੂਜੀਆਂ ਸਿੱਟੀਆਂ ਆ ਟਰਾਲੀ।
ਠੀਕ ਹੈ ਜੀ। ਪੰਚਾਇਤ ਨੇ ਕੋਈ ਪੈਸਾ ਲਿਆ ਜੀ ਇਹਦੇ ਵਾਸਤੇ?
ਨਾ ਜੀ, ਕੋਈ ਪੈਸਾ ਨਹੀਂ ਪੰਚਾਇਤ ਨੇ ਲਿਆ।
ਪਿੰਡ 'ਚ ਕਿਸੇ ਨੇ ਲਿਆ ਹੋਵੇ ਜੀ?
ਨਾ ਜੀ, ਕੋਈ ਨਹੀਂ, ਕੋਈ ਨੇ ਪੈਸਾ ਨਹੀਂ।
ਠੀਕ ਹੈ।
ਤੇ ਇਹਨਾਂ ਦੇ 2-3 ਟਰਾਲੀਆਂ ਫਿੱਟੀਆਂ ਆ, ਇਹਨਾਂ ਨੂੰ ਪੁੱਛ ਲਓ ਤੁਸੀਂ। ਹਰਵਿੰਦਰ ਸਿੰਘ ਬੈਠਾ।
ਹਾਂਜੀ ਹਰਵਿੰਦਰ ਜੀ, ਤੁਸੀਂ ਆਪ ਮਾਈਕ ਦਿਓ ਹਰਵਿੰਦਰ ਹੁਣਾਂ ਨੂੰ। ਤੁਸੀਂ ਤੁਹਾਡੇ ਮਿੱਟੀ ਆਈ ਜਾਂ ਨਹੀਂ ਆਈ ਜਾਂ ਕਿੱਦਾਂ ਆਈ ਹੈ?
ਆਈ, ਬਿਲਕੁਲ ਆਈ।
ਠੀਕ ਹੈ ਜੀ, ਉਹਦਾ ਪੈਸਾ ਲਿਆ ਪੰਚਾਇਤ?
ਬਿਲਕੁਲ 1 ਰੁਪਈਆ ਨਹੀਂ ਲਿਆ ਕਿਸੇ ਵੀ ਸਰਪੰਚ ਨੇ ਨਾ ਪੰਚ ਨੇ, ਕਿਸੇ ਨੇ ਵੀ ਨਹੀਂ ਲਿਆ ਹੈਗਾ।
ਠੀਕ ਹੈ।
ਐਵੇਂ ਗਲਤ ਗੱਲਾਂ ਬਣਾਉਂਦੇ ਆ ਜਿਹੜੀ ਵੀ ਬਣਾਉਂਦੇ ਆ ਇਹ। ਬਿਲਕੁਲ ਜੋ ਵੀ ਹੋਇਆ ਜਾਇਜ਼ ਹੋਇਆ।
ਪੰਚ ਸਾਹਿਬ, ਤੁਹਾਡਾ ਕੀ ਕਹਿਣਾ ਇਹਦੇ ਤੇ? ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂ, ਤੁਸੀਂ ਵੀ ਦੱਸ ਦਿਓ ਕੋਈ ਵੀ ਇੱਦਾਂ ਦਾ ਗਲਤ।
ਤੁਸੀਂ ਦੱਸ ਦਿਓ ਜੀ ਆਪਣਾ ਪੱਖ।
ਹਾਂ, ਤੇ ਆਪਾਂ ਕੋਈ ਗਲਤ।
ਹਾਂਜੀ।
ਹਾਂ, ਜੋ ਵੀ ਤੁਹਾਨੂੰ ਚਾਹੀਦੀ ਆ।
ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਅੱਗੇ ਇਹਨਾਂ ਤੋਂ ਅੱਗੇ ਬਾਅਦ ਚ ਮਿੱਟੀ ਅਸੀਂ ਦੋ ਕੁ ਬੰਦੇ, ਇੱਕ ਸ਼ਿੰਗਾਰਾ ਰਾਮ ਸਾਬਕਾ ਪੰਚ, ਉਹਦੇ ਫਿੱਟੀਆਂ ਦੋ ਟਰਾਲੀਆਂ, ਦੋ ਟਰਾਲੀਆਂ, ਇੱਕ ਆਪਣਾ ਦੇਵਰਾਜ, ਉਹਦੇ ਫਿੱਟੀਆਂ। ਉਹਨਾਂ ਨੂੰ ਤੁਸੀਂ ਪਿੰਡ ਜਾ ਕੇ ਪੁੱਛ ਸਕਦੇ ਆ ਕਿ ਤੁਹਾਡੇ ਕੋਲ ਸਰਪੰਚ ਨੇ ਕੋਈ ਪੈਸਾ ਲਿਆ।
ਠੀਕ ਹੈ ਜੀ। ਇਹ ਜਿਹੜੀ ਮਿੱਟੀ ਹੁੰਦੀ ਕਈ ਵਾਰੀ ਆਪਾਂ ਸਰਕਾਰੀ ਜਗ੍ਹਾ ਤੇ ਸਿੱਟਣੀ ਹੁੰਦੀ, ਉੱਥੇ ਵੀ ਮੇਰੇ ਖਿਆਲ ਸਕੂਲ 'ਚ ਵੀ ਸਿੱਟੀ ਹੋਈ, ਕੁਛ ਇਦਾਂ ਦਾ ਵੀ ਆ ਕਿ ਲਿਫਾਫੇ ਜੇ ਕਹਿ ਰਹੇ ਸੀਗੇ ਗਰਾਊਂਡ 'ਚ ਸ਼ਾਇਦ ਕੁਛ ਇਦਾਂ ਦਾ
ਹਾਂਜੀ, ਹਾਂ, ਉਹ ਗਰਾਊਂਡ 'ਚ ਫਿੱਟੀ ਆ। ਉਹ ਦਰਅਸਲ ਇਦਾਂ ਆ ਵੀ ਮਿੱਟੀ ਤਾਂ ਨਹੀਂ ਹੈਗੀ, ਉਹ ਕੂੜਾ ਵੀ, ਉਹ ਨੀਵੀਆਂ ਜਗ੍ਹਾ ਸੀ, ਉੱਥੇ ਫਿੱਟ ਦਿੱਤਾ ਵੀ ਚਲੋ ਗਾਂਹ ਭਰਤੀ ਪਊਗੀ ਉਹਨਾਂ ਦੇ ਥੱਲੇ, ਉੱਥੇ ਕੰਮ ਆ ਜਾਊ, ਹਾਂ ਦੱਬ ਦੁੱਬ ਹੋ ਜਾਊਗੀ, ਤੇ ਉਹ ਕੂੜਾ ਹੀ ਆ ਸਾਰਾ।
ਕੂੜਾ ਸੀ, ਉਹ ਥੱਲੇ ਦੱਬ ਦਊ। ਠੀਕ ਹੈ। ਇੱਕ ਜਿਹੜੀ ਜੇਈ ਸਾਹਿਬ ਵੱਲੋਂ ਰਿਪੋਰਟ ਬਣਾਈ ਗਈ ਆ, ਉਹ ਰਿਪੋਰਟ ਦੇ ਉੱਤੇ ਕੀ ਕਹਿਣਾ ਜੀ ਤੁਹਾਨੂੰ ਲੱਗਦਾ?
ਹਾਂਜੀ, ਉਹ ਮੈਂ ਆਪ ਖੁਦ ਹੈਰਾਨ ਆ।
ਉਹ ਨੈਗੇਟਿਵ ਰਿਪੋਰਟ ਹੈ, ਤੁਹਾਡੇ ਵਿਰੁੱਧ ਜਾ ਰਹੀ ਉਹ
ਹਾਂਜੀ, ਉਹ ਮੈਨੂੰ ਸਮਝ ਨਹੀਂ ਆ ਰਹੀ ਵੀ ਉਹਨੇ ਲਿਖਿਆ ਹੈ ਵੀ ਇਹ ਛੱਪੜ ਨਹੀਂ ਸੀਗਾ, ਨਵਾਂ ਪੱਟਿਆ।
ਜੀ।
ਹਾਲਾਂਕਿ ਉਹ ਪਿੰਡ ਦੇ, ਸਾਡੇ ਦੋਹਾਂ ਪਿੰਡਾਂ ਚੋਂ ਜਿਹਨੂੰ ਮਰਜ਼ੀ ਪੁੱਛ ਸਕਦੇ, ਪੁਰਾਣਾ ਛੱਪੜ ਆ, ਉਹ ਪੁਰਾਣਾ ਛੱਪੜ ਆ ਤੇ ਉਹਦੇ ਸਫਾਈ ਕੀਤੀ ਆ, ਨਾ ਕਿ ਉਹਦੀ ਮਿੱਟੀ ਚੱਕੀ ਆ।
ਠੀਕ ਹੈ ਜੀ,
ਸਫਾਈ ਉਹਦੇ ਵਿੱਚ ਕੂੜਾ 75 ਸਾਲਾਂ ਤੋਂ ਫਿੱਟ, 80 ਸਾਲਾਂ ਤੋਂ ਫਿੱਟਦੇ ਆ ਰਹੇ ਲੋਕ, ਉਹ ਕੂੜਾ ਹੀ ਚੱਕ ਕੇ ਸਫਾਈ ਕੀਤੀ ਹੈ ਕਿ ਗੰਦ ਪਿੰਡ ਦੇ ਲਾਗੇ ਮੁੱਕ ਜਵੇ, ਵੀ ਇਹਨੂੰ ਆਲੇ ਦੁਆਲੇ ਕਵਰ ਕਰਕੇ ਸੋਹਣਾ ਬਣਾ ਦਈਏ ਛੱਪੜ।
ਠੀਕ ਹੈ ਜੀ।
ਹਾਂਜੀ,
ਹੁਣ ਜਿਹੜਾ BDPO ਨੇ ਜਾਂ ਪੰਚਾਇਤ ਅਫਸਰਾਂ ਨੇ ਤੁਹਾਡੇ ਕੋਲ ਜਵਾਬ ਮੰਗਿਆ, ਉਹਦੇ 'ਚ ਕੀ ਜਵਾਬ ਦੇਣ ਜਾ ਰਹੇ ਜੀ ਆਪਾਂ?
ਬਿਲਕੁਲ। ਹਾਂਜੀ, ਉਹਦੇ ਵਿੱਚ ਅਸੀਂ ਸੋਮ ਮੰਗਲਵਾਰ ਜੋ ਸਾਡਾ ਪੱਖ ਆ, ਜੋ ਅਸੀਂ ਸੱਚਾਈ ਆ, ਹਾਂਜੀ, ਜੋ ਵੀ ਅਸੀਂ ਬਿਲਕੁਲ ਕਾਨੂੰਨੀ ਤਰੀਕੇ ਨਾਲ ਕੰਮ ਕੀਤਾ ਹੈ, ਉਹਦਾ ਅਸੀਂ ਆਪਣਾ ਪੱਖ ਸੋਮਵਾਰ ਜਾਂ ਮੰਗਲਵਾਰ ਉਹ ਅਸੀਂ BDO ਸਾਹਿਬ ਨੂੰ।
ਮਾਈਕ ਲਾ ਕੇ ਕਰ ਲਓ ਜੀ। ਠੀਕ ਹੈ। ਯਾਨੀ ਕਿ ਤੁਸੀਂ ਸੁੱਖ ਭਾਈ, ਤੁਸੀਂ ਕੁਝ ਕਹਿਣਾ ਚਾਹੋਗੇ? ਸੁੱਖ ਭਾਈ ਨੂੰ ਦਿਓ ਮਾਈਕ।
ਹਾਂਜੀ, Open Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਸਾਡੇ ਪਿੰਡ ਪਿਛਲੇ ਕੁਝ ਦਿਨਾਂ ਤੋਂ ਕੋਈ ਸ਼ਰਾਰਤੀ ਅਨਸਰਾਂ ਦੁਆਰਾ ਛੱਪੜ ਦੀ ਸਫਾਈ ਦੇ ਕਰਕੇ ਸਾਡੀ ਪੰਚਾਇਤ ਦੇ ਉੱਤੇ ਐਲੀਗੇਸ਼ਨ ਲਾਏ ਆ। ਉਹ ਨਿਰਾਧਾਰ ਆ, ਬਿਲਕੁਲ ਝੂਠੇ ਆ। ਇਹ ਜਿਹੜੇ ਬੰਦਿਆਂ ਨੇ ਐਲੀਗੇਸ਼ਨ ਲਾਏ ਆ ਜੀ, ਉਹ ਬੰਦੇ ਉਹ ਆ, ਇੱਕ ਤਾਂ ਸਾਡੇ ਤੋਂ ਸਰਪੰਚੀ 'ਤੇ ਹਰਿਆ ਬੰਦਾ, ਉਹ ਵਿਚਾਰੇ ਨੇ ਚਿੱਟੇ ਕੁੜਤੇ ਪਜਾਮੇ ਸਮਾਏ ਸੀ, ਉੱਦਾਂ ਹੀ ਰਹਿ ਗਏ ਉਹ ਚੀਜ਼।
ਯਾਨੀ ਕਿ ਆਪੋਜੀਸ਼ਨ ਪਾਰਟੀ ਕਹਿ ਰਹੇ ਨੇ
ਹਾਂਜੀ ਹਾਂਜੀ ਜੀ, ਇਹ ਉੱਦਾਂ ਹੀ ਰਹਿ ਗਏ ਵਿਚਾਰੇ ਦੇ, ਉਹਦਾ ਦੁੱਖ ਲੱਗਾ ਉਹਨੂੰ। ਇੱਕ ਵਿਚਾਰਾ ਸਾਡੇ ਤੋਂ ਭੈਣ ਜੀ ਹੁਣੀ ਸਾਡੇ ਬੈਠੇ ਰੁਪਿੰਦਰ ਕੌਰ, ਇਹਨਾਂ ਤੋਂ ਪੰਚ ਹਰਿਆ ਜੀ, 3 ਵੋਟਾਂ ਪਈਆਂ ਉਹਨੂੰ। ਉਹਦੀ ਕ੍ਰੈਡੀਬਿਲਟੀ ਦੇਖ ਲਓ ਬੰਦੇ ਦੀ ਪਿੰਡ 'ਚ ਕੀ ਹੋਊਗੀ। ਉਹ ਬੰਦੇ ਆ ਆਪਣੀ ਹਾਰ ਦੀ ਬੁਖਲਾਹਟ ਜਿਹੜੀ ਆ, ਉਹ ਹੁਣ ਐਵੇਂ ਝੂਠੇ ਇੱਦਾਂ ਐਲੀਗੇਸ਼ਨ ਲਾ ਕੇ ਜਾਂ ਕਦੀ ਦਰਖਾਸਤ ਦੇ ਦਿੱਤੀ ਵੀ ਮੰਨ ਲਓ ਕੰਮ ਨਾ ਹੋਵੇ ਕੋਈ ਪੰਚਾਇਤ ਦਾ, ਅਤੇ ਇਸ ਕਰਕੇ ਖੱਜਲ ਖਰਾਬ ਕਰ ਰਹੇ ਆ ਜੀ, ਹੋਰ ਕੁਛ ਨਹੀਂ।
ਜੀ।
ਸਾਡੇ ਕੋਲ ਸਾਰੇ ਕਾਗਜ਼ ਪੱਤਰ ਪੂਰੇ ਆ ਜੀ, ਸਾਰੇ BDPO ਸਾਹਿਬ ਦੇ ਸਹਿਮਤੀ ਦੇ ਨਾਲ ਕੰਮ ਹੋਇਆ, ਸੈਕਟਰੀ ਸਾਹਿਬ ਦੀ ਰਾਏ ਦੇ ਨਾਲ ਕੰਮ ਹੋਇਆ ਜੀ, ਸਭ ਕੁਛ ਸਾਡੇ ਕੋਲ ਕਾਗਜ਼ ਪੱਤਰ ਪੂਰੇ ਆ। ਅਸੀਂ ਜਦੋਂ ਵੀ ਸਾਨੂੰ BDPO ਸਾਹਿਬ ਟਾਈਮ ਦੇਣਗੇ, ਹਜੇ ਉਹ 2-3 ਦਿਨ ਹੋ ਗਏ ਛੁੱਟੀ 'ਤੇ ਆ, ਜਿੱਦਣ ਉਹ ਦੇਣਗੇ ਅਸੀਂ ਜਾਵਾਂਗੇ, ਆਪਣਾ ਪੱਖ ਰੱਖਾਂਗੇ ਅਤੇ ਅਸੀਂ ਲੋਕਾਂ ਦੀ ਕਚਹਿਰੀ 'ਚ ਸਾਫ਼ ਹੋ ਕੇ ਨਿਕਲਾਂਗੇ। ਸਾਡਾ ਜਿਹੜਾ ਪਿੰਡ ਆ, ਸਾਡੇ ਪਰਿਵਾਰ 'ਤੇ 3 ਵਾਰ ਵਿਸ਼ਵਾਸ ਕੀਤਾ, ਤੀਜੀ ਵਾਰ ਸਰਪੰਚੀ ਸਾਡੇ ਪਰਿਵਾਰ ਨੂੰ ਮਿਲੀ ਆ।
ਜੀ
ਜੇ ਅਸੀਂ ਆਹ ਕੰਮ ਕਰਨੇ ਹੁੰਦੇ, ਤੀਜੀ ਵਾਰ ਅਸੀਂ ਸਰਪੰਚ ਨਹੀਂ ਬਣ ਸਕਦੇ ਸੀ।
ਜੀ,
ਸੋ ਮੈਂ ਇਹੀ ਕਹੂੰਗਾ ਵੀ ਸੋਮ ਮੰਗਲਵਾਰ ਨੂੰ ਸ਼ਾਇਦ ਸਾਨੂੰ ਟਾਈਮ ਮਿਲੂਗਾ BDPO ਦਫ਼ਤਰ ਤੋਂ, ਅਤੇ ਅਸੀਂ ਉੱਦਣ ਨੂੰ ਉਹਨਾਂ ਕੋਲ ਜਾਵਾਂਗੇ, ਆਪਣਾ ਪੱਖ ਰੱਖਾਂਗੇ, ਅਤੇ ਜਿਹੜੇ ਵਿਰੋਧੀ ਆ, ਜਿੱਦਾਂ 2, 3, 4 ਮਹੀਨੇ ਪਹਿਲਾਂ ਚੁੱਪ ਹੋਏ ਸੀ, ਉੱਦਾਂ ਫਿਰ ਚੁੱਪ ਹੋ ਜਾਣਗੇ ਬਸ ਜੀ।
ਹਾਂਜੀ, ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਕਿ ਜਿੱਦਣ ਅਸੀਂ ਇਹ ਕੰਮ ਸ਼ੁਰੂ ਕੀਤਾ ਨਾ ਜੀ, ਇਹ ਸਾਰੇ ਬੰਦੇ ਜਿੰਨੇ ਸਾਡੀ ਪੰਚਾਇਤ ਸੀ ਨਾਲ ਆਉਂਦੇ ਨੇ, 7 ਦਿਨ ਜੇਸੀਬੀ ਚੱਲੀ ਆ।
ਠੀਕ ਹੈ ਜੀ। ਜੀ।
ਜੇ ਮਤਲਬ ਮੈਂ ਗਲਤ ਕੰਮ ਕਰਦੇ ਸੀ, ਪੰਚਾਇਤ ਗਲਤ ਕੰਮ ਕਰਦੀ ਸੀ, ਤਾਂ ਉਹ 7 ਦਿਨਾਂ ਦੇ ਵਿੱਚ ਦਰਖਾਸਤ ਦੇ ਸਕਦੇ ਸੀ। ਉਹ ਕੰਮ ਜਦੋਂ ਹੋ ਗਿਆ ਸਾਰਾ ਕੰਮ, 2 ਦਿਨ 3 ਦਿਨ ਬਾਅਦ ਚ ਦਰਖਾਸਤ ਦਿੱਤੀ ਆ। ਉੱਥੋਂ ਸਾਨੂੰ ਪਤਾ ਕਿ ਇਹ ਸ਼ਰਾਰਤ ਹੋਈ ਆ। ਜੇ ਮਤਲਬ ਦਰਖਾਸਤ ਅਸੀਂ ਕੋਈ ਗਲਤ ਹੁੰਦੇ, ਸਾਡੇ ਤੇ ਦਰਖਾਸਤ ਕੋਈ ਦੇਣੀ ਹੁੰਦੀ ਤਾਂ ਉਹ ਪਹਿਲੇ ਦਿਨ ਜਾਂ ਦੂਏ ਦਿਨ ਦਿੰਦੇ ਵੀ ਆਹ ਜੇਸੀਬੀ ਲਾਤੀ ਆ ਜੀ, ਗਲਤ ਕੰਮ।
ਉਦਣ ਚੱਲਦਾ ਕੰਮ ਰੋਕ ਦਿੰਦੇ ਜੇ ਲੱਗਦਾ ਸੀ ਇਹਨਾਂ ਨੂੰ।
ਹਾਂ, ਚੱਲਦਾ ਕੰਮ ਰੋਕ ਦਿੰਦੇ।
ਕਿਤੇ
ਦੇਖੋ, ਜਦੋਂ ਸ਼ਰਾਰਤਬਾਜ਼ੀ ਹੋ ਜਾਵੇ, ਕੁਛ ਰੁਕਾਵਟਾਂ ਆਉਂਦੀਆਂ ਆ, ਪਰ ਜਿੱਦਣ ਅਸੀਂ ਇਹ ਕੰਮ ਸ਼ੁਰੂ ਕੀਤਾ ਆ, ਉਦਣ ਪੂਰੇ ਬਹੁਮਤ ਦੇ ਨਾਲ ਆਮ ਇਜਲਾਸ ਪਾ ਕੇ ਤੇ ਪੂਰੇ ਕੰਮ ਦੇ ਜਿਹੜੇ ਕੰਮ ਕਰਨੇ ਸੀ ਉਹਨਾਂ ਦੇ ਮਤੇ ਪਾ ਕੇ ਪੂਰੇ ਬਹੁਮਤ ਨਾਲ ਕੀਤਾ।
ਜੀ।
ਇਹ ਤਾਂ ਜਿੱਦਣ ਪੇਮੈਂਟ ਦਾ ਇੱਕ ਮਤਾ ਰਹਿੰਦਾ ਸੀ, ਬਾਅਦ ਚ ਦੇਣਾ ਹੁੰਦਾ, ਤੇ ਉਹੀ ਮਤੇ ਤੋਂ ਪਹਿਲਾਂ ਇਹਨਾਂ ਨੇ ਦਰਖਾਸਤ ਦੇ ਦਿੱਤੀ ਤੇ ਕੰਮ ਰੁਕਿਆ।
ਠੀਕ ਹੈ।
ਤੇ
ਇੱਕ ਉੱਥੇ ਕਹਿੰਦੇ 10 ਤੋਂ 13 ਮਰਲੇ ਕੁਛ ਇਦਾਂ ਦੀ ਗੱਲ ਹੋਈ ਆ, ਸ਼ਾਇਦ ਕਨਾਲ ਜਾਂ ਮਰਲੇ, ਜਿਹੜੇ ਕਬਜ਼ਾ ਹੈ ਕਿਸੇ ਦਾ ਜਾਂ ਕੁਛ ਵੀ ਗੱਲ, ਉਹਨੂੰ ਛੁਡਾ ਕੇ ਕਹਿੰਦੇ ਉਹਨੂੰ ਕੀਤਾ ਜਾਵੇ, ਇਦਾਂ ਦਾ ਕੁਛ ਹੈਗਾ ਜੀ ਛੱਪੜ ਤੇ?
ਹਾਂਜੀ, ਨਹੀਂ ਨਹੀਂ, ਕਬਜ਼ਾ ਕਿਸੇ ਦਾ ਨਹੀਂ।
ਜੀ
ਉਹ ਪੁਰਾਣੀਆਂ ਅੱਜ ਤੋਂ 35-40 ਸਾਲ ਪਹਿਲਾਂ ਪੰਚਾਇਤਾਂ ਜਦੋਂ ਪਹਿਲੀਆਂ, ਉਹਨਾਂ ਪੰਚਾਇਤਾਂ ਨੇ ਤਿੰਨਾਂ ਚੌਂ ਪੰਜਾਂ ਘਰਾਂ ਨੂੰ ਦਿੱਤੇ ਆ ਜਗ੍ਹਾ।
ਜੀ ਜੀ,
ਉਹ ਕਬਜ਼ਾ ਨਹੀਂ ਕਿਸੇ ਨੇ ਕੀਤਾ ਆ, ਉਹ ਪਿੰਡ ਦੇ ਪੰਚਾਇਤਾਂ ਨੇ ਆਪ ਦਿੱਤੇ ਉਹ।
ਠੀਕ ਹੈ ਜੀ।
ਹਾਂਜੀ, ਕਬਜ਼ਾ ਕਿਸੇ ਦਾ ਨਹੀਂ ਗਾ, ਪੁਰਾਣੀ ਗੱਲ ਆ ਉਹ।
ਉਹ 35 40 ਸਾਲ ਪੁਰਾਣੇ।
ਮੈਂ ਭਾਜੀ ਤੁਹਾਡੇ ਵੱਲ ਵੀ ਆਉਣਾ ਚਾਹੂੰਗਾ, ਤੁਸੀਂ ਕੁਛ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ
ਹਾਂਜੀ, ਭਾਜੀ ਉਹਨਾਂ ਨੂੰ ਮਾਈਕ ਦੇਣਾ ਚਾਹੂੰਗਾ, ਕੁਛ ਬੋਲਣਾ ਚਾਹੋਗੇ ਤੁਸੀਂ?
ਹਾਂ ਹਾਂਜੀ
ਮੈਂ ਤਾਂ ਨਹੀਂ ਬੋਲਦਾ, ਸਰਪੰਚ ਨੇ ਦੱਸ ਦਿੱਤਾ।
ਤੇ ਹਾਂਜੀ,
ਠੀਕ ਹੈ ਜੀ। ਕਾਲੇ ਭਾਜੀ, ਹੋਰ ਕੁਛ ਕਹਿਣਾ ਚਾਹੋਗੇ? ਆਪਾਂ ਸਮਾਪਤੀ ਵੱਲ ਵਧਦੇ ਹਾਂ।
ਨਹੀਂ, ਬਸ ਜੋ ਸੱਚਾਈ ਸੀ ਤੁਹਾਨੂੰ ਦੱਸ ਦਿੱਤੀ, ਇਹੋ ਹੀ ਕੁਛ ਆ।
ਠੀਕ ਹੈ ਜੀ।
ਅਸੀਂ ਪਿੰਡ ਬਿਲਕੁਲ ਪਿੰਡ ਦੇ ਅਸੀਂ ਤਰੱਕੀ ਦੇ ਹਾਮੀ ਆ, ਤਰੱਕੀ ਚਾਹੁੰਦੇ ਆ। ਕੋਈ ਗਲਤ ਕੰਮ ਅਸੀਂ ਨਾ ਕੀਤਾ। ਮਹਾਰਾਜ ਨੇ ਬਹੁਤ ਕਿਰਪਾ ਆ, ਬੱਚੇ ਸਾਡੇ ਸਾਰੇ ਬਾਹਰ ਆ, ਸਾਨੂੰ ਕਿਸੇ ਤਰ੍ਹਾਂ ਦੀ ਭੁੱਖ ਨਹੀਂ ਕੋਈ। ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਪਿੰਡ ਦੀ ਡਿਵੈਲਪਮੈਂਟ ਹੋਵੇ, ਪਿੰਡ ਦਾ ਵਿਕਾਸ।
ਤੁਹਾਡੀ ਵੀਡੀਓ ਵੀਡੀਪੀਓ ਤੱਕ ਵੀ ਪਹੁੰਚੇਗੀ।
ਹਾਂਜੀ
ਜੇਈ ਸਾਹਿਬ ਨੇ ਰਿਪੋਰਟ ਜਿਹੜੀ ਬਣਾਈ ਹੈ, ਉਹ ਤੇ ਕੁਛ ਕਹਿਣਾ ਚਾਹੋਗੇ ਕੈਮਰਾ ਸਾਹਮਣੇ?
ਹਾਂਜੀ, ਉਹ ਰਿਪੋਰਟ ਜੀ ਬਿਲਕੁਲ ਗਲਤ ਬਣੀ ਆ।
ਜੀ
ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਛੱਪੜ ਹੈ ਨਹੀਂ ਬਿਲਕੁਲ, ਵੀ ਛੱਪੜ ਨਹੀਂ ਸੀ, ਇਹ ਨਵਾਂ ਪੱਟਿਆ।
ਜੀ,
ਉਹ ਛੱਪੜ ਬਹੁਤ ਪੁਰਾਣਾ ਆ, 100 ਸਾਲ ਤੋਂ ਵੀ ਵੱਧ ਪੁਰਾਣਾ ਛੱਪੜ ਆ, ਤੇ ਉਹਦੀ ਸਫਾਈ ਕੀਤੀ ਆ। ਤੇ ਉਸ ਤੋਂ ਦੂਸਰਾ ਆਪਣੇ ਕੋਈ ਮਿੱਟੀ ਨਹੀਂ ਵੇਚੀ, ਸਫਾਈ ਕਰਕੇ ਛੱਪੜ ਦੀ ਤਾਂ ਚਾਰ ਦੀਵਾਰੀ ਕਰਨੀ ਸੀ, ਤਾਂ ਸਫਾਈ ਹੁੰਦੀ ਹੁੰਦੀ ਆ ਕੰਮ ਰੋਕ ਦਿੱਤਾ ਇਹਨਾਂ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਹਾਂਜੀ, thank you sir, thank.